ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਖੜੇ ਆ ਜੋਗੀ ਨਗਰ ਟਿੱਬਾ ਬਠਿੰਡਾ ਦੇ ਵਿੱਚ। ਇਹ ਜੋਗੀ ਨਗਰ ਟਿੱਬਾ ਕਿਹਾ ਜਾਂਦਾ ਹੈ, ਇੱਥੇ ਪਹਿਲਾਂ ਟਿੱਬਾ ਹੁੰਦਾ ਸੀ। ਤੇ ਇੱਥੇ ਕੋਈ ਲੋਕ ਇਕੱਠੇ ਹੋਏ ਆ, ਖਾਲੀ ਬਾਲਟੀਆਂ ਲੈ ਕੇ ਪ੍ਰਦਰਸ਼ਨ ਕਰ ਰਹੇ ਆ ਅ, ਪ੍ਰਸ਼ਾਸਨ ਦੇ ਖਿਲਾਫ। ਕਿਉਂ ਕਰ ਰਹੇ ਆ? ਜਿਵੇਂ ਕਿ ਤੁਸੀਂ ਟਾਈਟਲ ਪੜ੍ਹਿਆ ਹੈ ਕਿ ਪਾਣੀ ਤੋਂ ਬਿਨਾਂ ਕਿਵੇਂ ਜੀ ਰਹੇ ਆ ਲੋਕ। ਤੇ ਇਸ ਜਗ੍ਹਾ ਤੇ ਕਾਫੀ ਟਾਈਮ ਹੋ ਗਿਆ, ਕਾਫੀ ਦਿਨ ਹੋ ਗਏ, ਪਾਣੀ ਨਹੀਂ ਆ ਰਿਹਾ। ਪਾਣੀ ਤੋਂ ਬਿਨਾਂ ਲੋਕਾਂ ਦਾ ਜੀਵਨ ਬੜਾ ਮੁਸ਼ਕਲ ਹੋਇਆ ਪਿਆ ਇੱਥੇ। ਆਪਾਂ ਲੋਕਾਂ ਤੋਂ ਗੱਲਬਾਤ ਕਰਦੇ ਹਾਂ ਕਿ ਕਿੰਨਾ ਚਿਰ ਹੋ ਗਿਆ ਇੱਥੇ ਪਾਣੀ ਨਹੀਂ ਆਇਆ ਤੇ ਕਿਸ ਤਰ੍ਹਾਂ
ਅਸੀਂ ਹੁਣ ਆਈ ਮੁੜ ਕੇ ਚੱਲਣੀ ਨਹੀਂ ਖਬਰ ਨਹੀਂ ਚੱਲਦੀ।
ਲੋ- ਪਾਣੀ ਤੋਂ ਬਗੈਰ ਕਿੰਨ- ਕਿੰਨਾ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਇੱਥੇ ਇਕੱਠੇ ਨੇ ਕਿਉਂਕਿ ਆਹ ਦੇਖੋ ਬਾਲਟੀਆਂ ਖਾਲੀ ਨੇ। ਕਹਿੰਦੇ ਆ ਨਾ ਜਲ ਹੀ ਜੀਵਨ ਹੈ, ਪਰ ਜੇ ਜਲ ਨਾ ਹੋਊਗਾ ਤੇ ਜੀਵਨ ਕਿਸ ਤਰ੍ਹਾਂ ਦਾ ਹੋਊਗਾ? ਇਹ ਤੁਹਾਨੂੰ ਦਿਖਾਉਂਦੇ ਆ, ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਲੋਕਾਂ ਨਾਲ ਗੱਲਬਾਤ ਕਰਦੇ ਆ।
ਨਗਰ ਨਿਗਮ
ਬਾਈ ਜੀ, ਅਹ, ਕਰੀ ਗੱਲ ਲੋਕਾਂ ਨਾਲ।
ਪਾਣੀ ਦੋ। ਥੋੜਾ ਦੱਬ ਕੇ ਹੀ ਬੋਲੋ, ਇੱਧਰ ਆ ਜਾਓ। ਨਗਰ ਨਿਗਮ
ਤੇ ਇਹ ਜੋਗੀ ਨਗਰ ਟਿੱਬਾ ਗਲੀ ਨੰਬਰ ਸਤਾਰਾਂ 'ਚ ਖੜੇ ਆ ਇਸ ਵਕਤ ਅਸੀਂ।
ਪਾਣੀ ਦੋ, ਪਾਣੀ ਦੋ।
ਆਹ ਦੇਖੋ ਖਾਲੀ ਬਾਲਟੀ। ਆਪਾਂ ਗੱਲਬਾਤ ਕਰਦੇ ਆ, ਆ ਬਾਈ ਜੀ ਖੜੇ ਆ। ਅਹ ਬਾਈ ਜੀ, ਕੀ ਨਾਮ ਆ ਤੁਹਾਡਾ?
ਪਵਨ ਹੈ ਜੀ ਮੇਰਾ ਨਾਮ।
ਤੇ ਇਹ ਬਾਲਟੀਆਂ ਖਾਲੀ ਲੈ ਕੇ ਕਿਉਂ ਖੜੇ ਆ?
ਬਾਈ ਜੀ, ਪਾਣੀ ਦੀ ਕਿੱਲਤ ਕਰਕੇ ਜਿਹੜਾ ਵਾਟਰ ਵਰਕਸ ਦਾ ਪਾਣੀ ਆਂਦਾ ਉਹ ਸਾਨੂੰ ਪ੍ਰੋਪਰ ਮਿਲ ਨਹੀਂ ਰਿਹਾ ਜੀ। ਸੱਤ ਜੂਨ ਤੋਂ ਬਾਅਦ ਅੱਧਾ ਘੰਟਾ ਪਾਣੀ ਆਉਂਦਾ ਸੀਗਾ ਜੀ, ਹੁਣ ਉਹ ਬਾਰਾਂ ਤੇਰਾਂ ਦਿਨਾਂ ਤੋਂ ਉਹ ਵੀ ਬੰਦ ਹੈ ਜੀ।
ਬਿਲਕੁਲ ਪਾਣੀ ਜਮਾਂ ਬੰਦ ਹੈ।
ਬਿਲਕੁਲ ਬਿਲਕੁਲ ਹੀ ਬੰਦ ਹੈ ਜੀ। ਸਾਨੂੰ ਅਸੀਂ ਫੋਨ ਕਰਦੇ ਆਂ, ਨਗਰ ਨਿਗਮ 'ਚ ਫੋਨ ਕਰਦੇ ਆਂ, ਵਾਟਰ ਸਪਲਾਈ ਵਾਲਿਆਂ ਨੂੰ ਫੋਨ ਕਰਦੇ ਆਂ, ਉਹ ਕਹਿੰਦੇ ਜੀ ਕਰਵਾ ਦਿੰਦੇ ਆਂ, ਦਸ ਮਿੰਟ ਰੁਕ ਜਾਓ, ਅੱਧਾ ਘੰਟਾ ਰੁਕ ਜਾਓ, ਦੋ ਦਿਨ ਰੁਕ ਜਾਓ, ਤਿੰਨ ਦਿਨ ਰੁਕ ਜਾਓ। ਉਹਦੇ ਬਾਵਜੂਦ ਵੀ ਸਾਨੂੰ ਪਾਣੀ ਦੀ ਪਹੁੰਚ ਨਹੀਂ ਹੋ ਰਹੀ ਜੀ। ਹੁਣ ਤੁਸੀਂ ਦੇਖੋ ਆ ਅਠਾਰਾਂ ਨੰਬਰ ਦੀ ਥੋੜੀ ਜਿਹੀ ਥੱਲੇ ਦਸ ਫੁੱਟ ਥੱਲੇ ਉਤਰ ਜੋ ਪਾਣੀ ਪ੍ਰੋਪਰ ਆ ਰਿਹਾ। ਗਿੱਲ ਸਾਹਿਬ ਦੀ ਕੋਠੀ ਤੋਂ ਅੱਗੇ ਆ ਜਾਓ, ਉੱਥੇ ਪਾਣੀ ਪ੍ਰੋਪਰ ਆ ਰਿਹਾ। ਇੰਨੇ ਇੰਨੇ ਟੋਟੇ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ ਜੀ? ਕੀ ਵਜ੍ਹਾ ਹੈ ਜੀ? ਕੀ ਹੋ ਸਕਦਾ ਜੀ?
ਇੰਨੇ ਦਿਨਾਂ ਤੋਂ ਪਾਣੀ ਨਹੀਂ ਆਇਆ, ਫਿਰ ਤੁਸੀਂ ਕਿਸ ਤਰ੍ਹਾਂ ਅਹ, ਕੱਢ ਰਹੇ ਹੋ ਟਾਈਮ?
ਅਸੀਂ ਅਹ, ਵਾ- ਇੱਥੋਂ ਚੱਕ ਕੇ ਜੀ ਬਰਤਨ, ਜਿਹੜਾ ਪੀਣ ਵਾਲਾ ਪਾਣੀ ਹੈਗਾ ਉਹ ਬਰਤਨ ਇੱਥੋਂ ਲਿਜਾ ਕੇ ਟੈਂਕੀ ਤੋਂ ਪਾਣੀ ਭਰ ਕੇ ਲੈ ਕੇ ਨਹੀਂ, ਦੋ ਤਿੰਨ ਕੈਂਪਰ ਰੇਹੜੀ ਵਗੈਰਾ ਤੇ ਇੰਤਜ਼ਾਮ ਕਰਕੇ ਆਦਾ ਪਾਣੀ ਲੈ ਕੇ ਆਉਂਦੇ ਆ ਜੀ। ਠੀਕ ਹੈ ਜੀ, ਜਿਹੜਾ ਨਹਾਣ ਧੋਣ ਦਾ ਪਾਣੀ ਹੈ, ਵਾਟਰ ਬਾਕਸ ਦਾ ਪਾਣੀ ਵੈਸੇ ਹੀ ਆ ਸਾਡਾ ਮਤਲਬ ਸਾਰਾ ਹੀ ਬੰਨਿਆ ਹੋਇਆ, ਨਹਾਣਾ ਧੋਣਾ ਖਾਣਾ ਪੀਣਾ ਜੋ ਵੀ ਹੈ। ਜਿਹੜਾ ਬੋਰ ਦਾ ਪਾਣੀ ਹੈ, ਬੋਰ ਦਾ ਸਾਡਾ ਇੰਨਾ ਮਾੜਾ ਵੀ ਬੱਚਿਆਂ ਨੂੰ ਬਿਮਾਰੀਆਂ ਤੱਕ ਹੋ ਸਕਦੀਆਂ, ਸਕਿਨ ਦੀ ਪ੍ਰੋਬਲਮ ਹੈਗੀ ਹੈ ਜੀ, ਸਾਰਾ ਕੁਝ ਹੀ ਹੋ ਸਕਦਾ। ਪਰ ਫਿਰ ਵੀ ਅਸੀਂ ਉਹਦੇ ਬਾਵਜੂਦ ਵੀ ਅਸੀਂ ਗੁਜ਼ਾਰਾ ਕਰ ਰਹੇ ਹਾਂ, ਅਸੀਂ ਸਹਿਮਤੀ ਨਾਲ ਚੱਲ ਰਹੇ ਹਾਂ। ਚਲੋ ਤਿੰਨ ਦਿਨ ਇਹ ਪਾਣੀ ਬੰਦ ਸੀ, ਹੁਣ ਦੇਖੋ ਵੀ ਤੀਹ ਅ, ਜੂਨ ਦਾ ਪਾਣੀ ਬੰਦ ਹੋਇਆ, ਅੱਧਾ ਘੰਟਾ ਸਾਨੂੰ ਸਪਲਾਈ ਮਿਲਦੀ ਸੀ, ਉਸ ਤੋਂ ਬਾਅਦ ਤਾਂ ਹੁਣ ਜਮੇ ਹੀ ਮਿਲਣੋਂ ਹਟ ਗਈ। ਹੁਣ ਅਸੀਂ ਦੱਸੋ ਕਿਹਨੂੰ ਕਹੀਏ, ਕਿੱਥੇ ਜਾਈਏ?
ਇੰਨੀ ਗਰਮੀ ਦੇ ਵਿੱਚ ਫਿਰ ਮੁਸ਼ਕਿਲ ਬਹੁਤ ਹੁੰਦੀ ਹੋਊ।
ਮੁਸ਼ਕਲ ਬਹੁਤ ਆਈ ਆ, ਬੱਚੇ ਦੇ ਲੋ ਨਹਾਣੋਂ ਧੋਣੋਂ ਬਿਨਾਂ ਸਾਰੇ ਪਰੇਸ਼ਾਨ ਨੇ ਜੀ।
ਏਰੀਆ ਹੈਗਾ ਜੀ ਜੋਗੀ ਨਗਰ, ਗਲੀ ਨੰਬਰ ਸਤਾਰਾਂ, ਅਠਾਰਾਂ, ਚੌਦਾਂ, ਪੰਦਰਾਂ, ਸੋਲਾਂ ਜੀ। ਇਹ ਚਾਰ ਪੰਜ ਗਲੀਆਂ ਨੇ ਜੀ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਜੀ।
ਕਿੰਨੇ ਟਾਈਮ ਤੋਂ ਪਾਣੀ ਦੀ ਜੇ ਪ੍ਰੋਬਲਮ ਦੀ ਗੱਲ?
ਕਿਹਨੂੰ ਕਿਹਨੂੰ ਮਿਲੇ ਤੁਸੀਂ?
ਪਾਣੀ ਦੀ ਪ੍ਰੋਬਲਮ ਦਾ ਮੇਨ ਤਾਂ ਜੇ ਤੁਸੀਂ ਸੁਣੋ ਤਾਂ ਜੀ ਇਹ ਸੱਤ ਅੱਠ ਜੂਨ ਤੋਂ ਹੀ ਪ੍ਰੋਬਲਮ ਚੱਲ ਰਹੀ ਹੈ, ਜਦੋਂ ਦੀ ਨਹਿਰ ਬੰਦੀ ਹੈ।
ਤਿੰਨ ਮਹੀਨੇ ਹੋ ਗਏ, ਪਾਣੀ ਆ ਹੀ ਨਹੀਂ ਰਿਹਾ।
ਪੂਰੇ ਤਿੰਨ ਮਹੀਨੇ ਹੋ ਗਏ ਜੀ। ਚਲੋ ਉਹਦੇ ਚੱਲਦੇ ਚੱਲਦੇ ਸਾਨੂੰ ਆਹ ਮਤਲਬ ਤਕਰੀਬਨ ਪੰਦਰਾਂ ਕੁ ਦਿਨ ਪਾਣੀ ਮਿਲਿਆ ਜੀ ਨਹਿਰ ਬੰਦੀ ਤੋਂ ਬਾਅਦ। ਹੁਣ ਤਾਂ ਪ੍ਰੋਪਰ ਹੀ ਐਂ ਲਾ ਲਓ ਬਾਰਾਂ ਤੋਂ ਤੇਰਾਂ ਚੌਦਾਂ ਦਿਨ ਹੀ ਹੋ ਗਏ ਜੀ, ਪਾਣੀ ਦੀ ਬੂੰਦ ਦੇਖਣ ਨੂੰ ਮਿਲੀ ਨਹੀਂ ਮਿਲੀ। ਪਿੱਛੋਂ ਕਹਿ ਦਿੰਦੇ ਆ ਜੀ, ਜਦੋਂ ਉੱਥੇ ਟੈਂਕੀ ਤੇ ਫੋਨ ਕਰੀਦਾ, ਉਹ ਕਹਿ ਦਿੰਦੇ ਆ ਜੀ ਪਾਣੀ ਚੜ੍ਹਦਾ ਨਹੀਂ ਹੈ ਜੀ, ਲੇਵਲ ਪੂਰਾ ਨਹੀਂ ਹੈ। ਮੈਨੂੰ ਐਂ ਦੱਸੋ ਜੀ, ਆਹ ਦਸ ਫੁੱਟ ਪਾਣੀ ਚੜ੍ਹੀ ਜਾਂਦਾ ਤੇ ਇੱਥੇ ਪਾਣੀ ਨਹੀਂ ਚੜ੍ਹਦਾ ਜੀ, ਕੌਣ ਚੜਾਊਗਾ ਜੀ? ਕੰਮ ਨਗਰ ਨਿਗਮ ਦਾ, ਐਸੇ ਸਾਡਾ ਹੱਕ ਬਣਦਾ ਸੀ, ਪਾਣੀ ਮੰਗ ਰਹੇ ਹਾਂ ਜੀ ਪੀਣ ਨੂੰ, ਦੇਣਾ ਪਊਗਾ ਜੀ ਸਾਨੂੰ, ਦੱਸੋ।
ਤੇ ਤੁਸੀਂ ਕਿਹਨੂੰ ਕਿਹਨੂੰ ਮਿਲੇ, ਕਿਹਨੂੰ ਮਿਲੇ ਇਸ ਬਾਰੇ?
ਮੈਂ ਜੀ ਜੇਈ ਸਾਹਿਬ ਨੂੰ ਵੀ ਕਹਿ ਹਟਿਆ ਜੀ, ਤਰਵੇਣੀ ਦਾ ਕੋਈ ਮੋਹਿਤ ਹੈਗਾ ਜੀ ਮੇਨਟੇਨੈਂਸ 'ਚ, ਉਹਨਾਂ ਨੂੰ ਕਹਿ ਹਟਿਆ। ਸ਼੍ਰੀ ਨਿਵਾਸਨ ਜੀ ਤਾਂ ਫੋਨ ਹੀ ਨਹੀਂ ਚੱਕਦੇ ਜੀ, ਉਹਨਾਂ ਦਾ ਤਾਂ ਮਤਲਬ ਹੀ ਨਹੀਂ ਹੈ। ਉਹ ਕਹਿੰਦੇ ਸਾਡੇ ਤਾਂ ਅੰਡਰ ਹੀ ਨਹੀਂ ਆਉਂਦਾ ਜੀ, ਇਹ ਤਾਂ ਸਾਡੇ ਸਾਨੂੰ ਨਗਰ ਨਿਗਮ ਦੇ ਪੈਸੇ ਨਹੀਂ ਦਿੰਦਾ ਜੀ, ਸਾਡੇ ਤਾਂ ਅੰਡਰ ਹੈ ਨਹੀਂ। ਮੋਹਿਤ ਜੀ ਨੇ ਜ਼ਰੂਰ, ਉਹ ਮੈਂ ਤੁਹਾਨੂੰ ਕਹਿ ਰਿਹਾ ਵੀ ਦਸ ਬਾਰਾਂ ਦਿਨ ਸਾਡੀ ਹੈਲਪ ਕੀਤੀ ਸੀ, ਪਾਣੀ ਸਾਡੇ ਤੱਕ ਪਹੁੰਚਾਇਆ ਸੀ। ਉਹ ਵੀ ਕਿਸੇ ਨੇ ਉੱਥੋਂ ਮਤਲਬ ਵਾਲ ਆਪਰੇਟ ਕੀਤਾ ਤੇ ਪ੍ਰਾਈਵੇਟ ਬੰਦੇ ਨੇ ਆ ਕੇ ਵਾਲ ਆਪਰੇਟ ਕਰਤਾ, ਉਦੋਂ ਬਾਅਦ ਪਾਣੀ ਬਿਲਕੁਲ ਹੀ ਬੰਦ ਹੋ ਗਿਆ। ਆ ਹੁਣ ਪੂਰੇ ਚੌਦਾਂ ਤੋਂ ਪੰਦਰਾਂ ਬਾਰਾਂ ਦਿਨ ਹੋ ਗਏ ਜੀ, ਸਾਨੂੰ ਪਾਣੀ ਬਿਲਕੁਲ ਨਹੀਂ ਮਿਲਿਆ। ਮੰਗ ਇਹ ਹੈ ਜੀ, ਬਸ ਸਾਨੂੰ ਤਾਂ ਪਾਣੀ ਮਿਲਣਾ ਚਾਹੀਦਾ। ਸਾਡੇ ਮਤਲਬ ਬੱਚਿਆਂ ਦਾ ਜਿਹੜਾ ਹੈਗਾ ਕੋਈ ਨਾ ਕੋਈ ਤਬੀਅਤ ਖਰਾਬ ਹੋ ਜਾਂਦੀ ਹੈ ਜੀ, ਸਕਿਨ ਦੀ ਪ੍ਰੋਬਲਮ ਆ ਜਾਂਦੀ ਹੈ ਜੀ। ਮੇਨ ਮੇਨ ਰੀਜਨ ਤਾਂ ਇਹੀ ਹੈ, ਸਾਨੂੰ ਪਾਣੀ ਪੀਣ ਨੂੰ ਮਿਲਣਾ ਚਾਹੀਦਾ। ਸਾਡਾ ਵਾਟਰ ਬਾਕਸ ਦੇ ਪਾਣੀ ਤੋਂ ਇਲਾਵਾ ਸਾਡਾ ਗੁਜ਼ਾਰਾ ਹੈ ਨਹੀਂ। ਮੇਨ ਪ੍ਰੋਬਲਮ ਇਹ ਹੈ ਜੀ ਸਾਨੂੰ। ਜੇ ਸਾਡਾ ਸਰਦਾ ਹੁੰਦਾ, ਬੋਰ ਦਾ ਪਾਣੀ ਚੰਗਾ ਹੁੰਦਾ ਸਾਨੂੰ, ਚਲੋ ਠੀਕ ਹੈ। ਜੇ ਕੋਈ ਪ੍ਰੋਬਲਮ ਚੱਲ ਵੀ ਰਹੀ ਹੈ, ਨਹੀਂ ਵੀ ਚੜ੍ਹਦਾ, ਚਲੋ ਨਗਰ ਨਿਗਮ ਜਾਂ ਕੋਈ ਤਰਵੇਣੀ ਯਾਰ ਮਿਲ ਕੇ ਉਹ ਜਾਂ ਸੁਝਾਅ ਕੱਢਦੇ ਤੇ ਪਾਣੀ ਚੜ੍ਹਦਾ ਹੋ ਜਾਂਦਾ ਜੀ।
ਚੌਵੀ ਘੰਟੇ ਸਾਨੂੰ ਤਾਂ ਪਾਣੀ ਚਾਹੀਦਾ।
ਪਾਣੀ ਚਾਹੀਦਾ ਜੀ ਸਾਨੂੰ।
ਤੇ ਜਿਵੇਂ ਡਿਊਟੀ ਡਿਊਟੀ ਜਾਣਾ ਹੁੰਦਾ ਸਵੇਰੇ, ਔਖਾ ਹੁੰਦਾ ਹੋਊਗਾ।
ਬਹੁਤ ਮੁਸ਼ਕਿਲ ਹੈ ਜੀ। ਤੁਸੀਂ ਦੇਖ ਲਓ ਟੈਂਕੀਆਂ ਦੇਖ ਲਓ, ਉੱਪਰ ਚੜ੍ਹ ਕੇ ਟੈਂਕੀਆਂ ਖਾਲੀ ਪਈਆਂ ਨੇ। ਆ ਇੱਧਰ ਦੋ ਤਿੰਨ ਘਰ, ਪੰਜ ਦਸ ਘਰ ਇੱਧਰ ਦੇਖ ਲਓ, ਇੱਧਰ ਪਾਣੀ ਬਿਲਕੁਲ ਬੰਦ ਹੈ ਜੀ, ਟੈਂਕੀਆਂ ਸੁੱਕੀਆਂ ਪਈਆਂ ਨੇ ਲੋਕਾਂ ਨੇ।
ਤੇ ਕੋਈ ਕੋਈ ਪ੍ਰੋਗਰਾਮ ਵਿਆਹ ਸ਼ਾਦੀ ਦਾ ਆ ਜੇ ਫਿਰ ਤਾਂ
ਬਹੁਤ ਔਖਾ ਜੀ। ਸਾਡੇ ਡੈਥ ਹੋ ਗਈ ਸੀ, ਸਾਡੇ ਡੈਥ ਹੋ ਗਈ ਭਾਈ ਸਾਹਿਬ ਦੀ, ਤੇ ਸਾਨੂੰ ਸਾਨੂੰ ਪਤਾ ਹੈ ਵੀ ਸਾਨੂੰ ਕਿੰਨੀ ਪ੍ਰੋਬਲਮ ਨਾਲ ਜੂਝਣਾ ਪਿਆ। ਅਸੀਂ ਕੈਂਪਰ ਮੰਗਾ ਮੰਗਾ ਉੱਥੋਂ ਆਪਣੇ ਆਰਓ ਤੋਂ ਤੇ ਅਸੀਂ ਗੁਜ਼ਾਰਾ ਕੀਤਾ ਜੀ ਆਪਦਾ।
ਜਿਵੇਂ ਰਿਸ਼ਤੇਦਾਰ ਆਉਂਦੇ ਹੋਣਗੇ ਫਿਰ ਔਖਾ ਹੁੰਦਾ।
ਉਹ ਔਖਾ ਜੀ, ਉਹ ਉਹ ਵੀ ਪਾਣੀ ਪੀਣ ਯੋਗ ਨਹੀਂ ਹੈ ਜੀ। ਜਿਹੜਾ ਆਰਓ ਦਾ ਪਾਣੀ ਹੈ ਉਹ ਵੀ ਕਿੱਥੋਂ ਫਿਲਟਰ ਕਰ ਰਿਹਾ? ਆਹੀ ਬੋਰ ਦਾ ਪਾਣੀ ਫਿਲਟਰ ਕਰਕੇ ਦੇ ਰਿਹਾ, ਉਹ ਕਿਹੜਾ ਪੀਣ ਯੋਗ ਹੈ? ਉਹਨੂੰ ਪੀਂਦੇ ਪੇਟ 'ਚ ਦਰਦ ਹੋ ਜਾਂਦਾ ਜੀ। ਮੇਨ ਤਾਂ ਵਾਟਰ ਬਾਕਸ ਦਾ ਪਾਣੀ ਹੈ ਜੀ ਸਾਨੂੰ ਚਾਹੀਦਾ। ਅਸੀਂ ਤਾਂ ਕਹਿ ਹੀ ਨਹੀਂ ਰਹੇ ਵੀ ਸਾਨੂੰ ਪਾਣੀ ਇੱਥੇ ਆਉਂਦਾ ਨਹੀਂ ਹੈ। ਜਿਹੜਾ ਬੋਰ ਦਾ ਪਾਣੀ ਉਹ ਹੈ ਹੀ ਸਾਡੇ ਵਾਸਤੇ ਮਾੜਾ ਜੀ।
ਹੋਰ ਬੋਲਣਾ ਕਿਸੇ ਨੇ ਇਸ ਬਾਰੇ? ਜੇ ਕੋਈ ਮ- ਹਾਂਜੀ, ਕੋਈ ਲੇਡੀਜ਼ ਬੋਲੋ ਕੋਈ।
ਬੋਲੋ, ਇੱਕ ਅੱਧੀ ਲੇਡੀਜ਼ ਤਾਂ ਬੋਲੋ।
बोले सारे बोले सारे तो यहीं खड़े हैं।
ਹਾਂਜੀ ਹਾਂਜੀ
और बस इस गली में ही पानी नहीं आता, बाकी सारे पासे पानी आ रहा है।
यहाँ ना कचरा वाले आवे भैया, ना पानी आवे। ये दोनों समस्या ना शुरू से ही है।
हाँ, सही गल है।
दस दिन, पाँच दिन, बीस दिन इतना ही रहता है।
बस ये थोड़ी सी एक गली ਛੱਡ के सारे पासे पानी आ रहा है, बस इस गली में ही ऐसे है कि गरीब बंदे कहाँ से बोर करवा, करवाए।
जिसके है फिर गंदा तो आ रहा है, फिर भी काम तो चल रहा है।
नहीं, बोर बोर का भी गंदा है कहते हैं,
जिसके पास पैसे नहीं वो कहाँ से लेके आए?
आ यहाँ पे जहाँ पे खड़ा है ना, यहाँ पे बोर कराए हैं, दो चार दिन चला है, फिर मिट्टी मुट्टी आने लगी और फिर वही बात है कि बाल्टियाँ लेके इधर उधर घूमते रहते हैं, क्या करोगे फिर?
अभी इससे ही चलो गरीब बंदे सारे ये तो है सप्लाई पानी से चलो अपना काम कर लेते हैं। हाँ, लेके एक दूसरे को फिर ऐसे सर कहाँ बीमार तो
तो बीमार होने वाली बात है।
बीमारी हो रही है, कभी बच्चे थे कभी बड़े कभी छोटे, सब कुछ चल रहा है ऐसे तो।
बीमार तो हो ही रहे हैं, बीमार तो हो ही रहे हैं। और जब पीने वाला पानी ही नहीं आ रहा, अब गर्मी इतनी हो रही है, नहाए बगैर काम, पानी बगैर तो सरना ही नहीं।
ਮੁਸ਼ਕਿਲ ਹੈ, ਮੁਸ਼ਕਿਲ।
ये बिल्कुल इतना मुश्किल है कि देखो।
पानी कचरा दोनों भैया, दोनों दिक्कत है।
और।
ਤਾਂ ਇਹ ਜੋਗੀ ਨਗਰ ਟਿੱਬਾ ਹੈ, ਗਲੀ ਨੰਬਰ ਸਤਾਰਾਂ। ਤੁਸੀਂ ਬੋਲੇ? ਹਾਂਜੀ ਹਾਂਜੀ, ਬੋਲੋ। ਛੱਡ ਦੋ, ਛੱਡ ਦੋ ਕੋਈ।
ਹਾਂ, ਪਾਣੀ ਨਹੀਂ ਆ ਰਿਹਾ ਬੇਟੇ ਸਾਡੇ, ਤਿੰਨ ਮਹੀਨੇ ਹੋ ਗਏ ਪਾਣੀ ਜਮਾ ਨਹੀਂ ਆ ਰਿਹਾ।
ਹਾਂਜੀ,
ਇਸ ਤਾਂ ਲੰਗੜੇ ਲੂਲੇ ਨਾ ਉਹ ਉੱਥੋਂ ਤੱਕ ਤੜਕੇ ਉੱਥੇ ਤੱਕ ਫਿਰ ਜਾਂਦੇ, ਜਮਾ ਪਾਣੀ ਨਹੀਂ ਆਉਂਦਾ। ਆ ਮੇਰੇ ਪੈਰ ਪੈਰ ਤੋਂ ਚੱਲਿਆ ਵੀ ਨਹੀਂ ਜਾਂਦਾ। ਉਹ ਉੱਥੋਂ ਲਿਆਉਂਦੇ ਚੰਡੀਗੜ੍ਹ ਰੋਡ ਤੋਂ, ਇੰਨੀ ਦੂਰੋਂ ਲਿਆਇਆ ਜਾਂਦਾ ਸਾਡੇ ਬੁੱਢਿਆਂ ਤੋਂ ਪਾਣੀ।
ਬਹੁਤ ਮੁਸ਼ਕਿਲ ਆ ਰਿਹਾ। ਫਿਰ ਤੁਸੀਂ ਰੇਹੜੇ ਰੂੜੇ ਤੇ ਲੈ ਕੇ ਆਉਂਦੇ ਹੋ ਜੀ?
ਹਾਂ।
कभी इनके रेड़ी,
ਰੇਹੜੀਆਂ ਰੂੜੀਆਂ ਕਰ
ਹੈਂ, ਕਿਹਦੇ ਰੇੜੀ ਲਈਏ?
जिसकी रेड़ी है तो फिर रेड़ी मांग के लेके आती हैं, और क्या करें,
ਰੇਹੜੀਆਂ ਕਿੰਨੀਆਂ ਘਟਾਵਾਂਗੇ?
ਹਾਂ, ਕਿੰਨੇ ਘਟਾਵਾਂਗੇ? ਬਾਲਟੇ ਚੱਕ ਚੱਕ ਜਾਂਦੇ ਉਹ ਉੱਥੇ ਤੱਕ।
भूखा तो हो ही जाता वीरे।
ਕ- ਪੀਣ ਵਾਲਾ ਪਾਣੀ ਦਾ ਕਰਦੇ ਕਿਵੇਂ ਹੋ? ਜੇ ਪੀਣ ਦਾ ਪਾਣੀ ਹੁੰਦਾ ਹੈ ਜਾਂ ਨਹਾਉਣ ਦਾ ਪਾਣੀ ਹੁੰਦਾ, ਕੀ ਕਰ
ਅਸ ਅਸੀਂ ਤਾਂ ਨਹਾਉਣਾ ਤਾਂ ਬੇਟੇ ਸਾਡੇ ਮੋਟਰਾਂ ਲੱਗੀਆਂ ਨੇ, ਅਸੀਂ ਤਾਂ ਪੀਣ ਖਾਤਰ ਨਹਾਉਣਾ, ਟੂਟੀ ਸਾਡੀ ਜਮਾ ਨਹੀਂ ਆਉਂਦੀ।
ਹੂੰ ਫਿਰ ਕਿਵੇਂ ਪੀਣ ਹੁਣ ਕਿਵੇਂ ਗੁਜ਼ਾਰਾ ਕਿਵੇਂ ਕਰ,
ਵਾਟਰ ਬਾਕਸ ਵਾਲੀ ਆਣੀ ਚਾਹੀਦੀ।
फिर जाते हैं लेके आते हैं कहीं ना कहीं से।
ਕਿਵੇਂ ਗੁਜ਼ਾਰਾ? ਕਦੇ ਕਿਤੋਂ ਲਿਆਉਂਦੇ, ਕਦੇ ਐਸੇ ਕੋ, ਕਦੇ ਮੈਂ ਤਾਂ ਮੁੰਡਾ ਤਾਂ ਮੇਰਾ ਉਹ ਤੇ ਲੱਗੇ ਹੋਇਆ ਆਨਣ ਦੋ ਜਾਂ ਮੇਰੇ ਪਰ। ਅਸੀਂ ਤਾਂ ਕਦੇ ਆਰਓ ਤੋਂ ਲਿਆਉਂਦੇ, ਕਦੇ ਕਿਤੋਂ ਲਿਆਉਂਦੇ, ਕਿਸੇ ਤੋਂ ਮੰਗਾਉਂਦੇ, ਕਦੇ ਕਿਸੇ ਤੋਂ ਮੰਗਾਉਂਦੇ। ਹੋਰ ਕੀ, ਬਹੁਤ ਜ਼ਿਆਦੇ,
ਕਿੰਨੀ ਕੀ ਪ੍ਰੋਬਲਮ ਆ ਰਹੀ ਹੈ?
ਤਾਂ
ਬਹੁਤ ਜ਼ਿਆਦੇ ਆ ਰਹੀ ਹੈ।
ਤਾਂ ਦੋਸਤੋ, ਇਹ ਜੋਗੀ ਨਗਰ ਟਿੱਬਾ ਹੈ, ਗਲੀ ਨੰਬਰ ਸਤਾਰਾਂ, ਤੇ ਇਹ ਲੱਗਦਾ ਜੇ ਇਹੀ ਹਾਲ ਰਿਹਾ। ਹਾਂਜੀ ਹਾਂਜੀ, ਆਜੋ, ਕੋਈ ਨਹੀਂ। ਤਾਂ ਅਸਲ ਇਹ ਜੋਗੀ ਨਗਰ ਟਿੱਬਾ ਹੈ, ਤਾਂ ਟਿੱਬਿਆਂ ਦਾ ਹਾਲ ਹੀ ਹੈ ਇੱਥੇ। ਟਿੱਬਿਆਂ ਤੇ ਜਿਵੇਂ ਪਾਣੀ ਨਹੀਂ ਆਉਂਦਾ ਹੁੰਦਾ ਨਾ, ਉਸੇ ਤਰ੍ਹਾਂ ਇੱਥੇ ਅੱਜ ਅੱਜ ਕੱਲ੍ਹ ਪਾਣੀ ਨਹੀਂ ਆ ਰਿਹਾ, ਟਿੱਬਾ ਹੀ ਬਣ ਗਿਆ ਤੇ ਲੋਕ ਬੜੇ ਪਰੇਸ਼ਾਨ ਹੈ। ਗਰਮੀ ਬਹੁਤ ਹੈ, ਬਹੁਤ ਜ਼ਿਆਦਾ, ਨਹਾਏ ਬਗੈਰ ਸਰਦਾ ਨਹੀਂ, ਦੋ ਦੋ ਵਾਰੀ ਨਹਾਉਣਾ ਪੈਂਦਾ ਦਿਨ ਦੇ ਵਿੱਚ। ਪਰ ਇੱਥੇ ਕਿਤੇ ਸਾਨੂੰ ਪੀਣ ਨੂੰ ਵੀ ਪਾਣੀ ਨਹੀਂ ਮਿਲਦਾ, ਨਹਾਉਣਾ ਦੂਰ ਦੀ ਗੱਲ ਹੈ। ਬੋਰ ਦਾ ਜਿਹੜਾ ਪਾਣੀ ਹੈ ਉਹ ਗੰਦਾ ਗਾ, ਸਕਿਨ ਖਰਾਬ ਹੋ ਜਾਂਦੀ ਹੈ, ਬਿਮਾਰੀਆਂ ਲੱਗ ਜਾਂਦੀਆਂ ਨੇ। ਤੇ ਮਹੀਨਾ ਵੀ ਇਹ ਚੱਲ ਰਿਹਾ, ਮੌਸਮ ਇਹ ਚੱਲ ਰਿਹਾ ਕਿ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਰਹੀਆਂ ਨੇ। ਇੱਕ ਪਾਸੇ ਸਿਹਤ ਵਿਭਾਗ ਦਾਅਵੇ ਕਰਦਾ, ਸਰਕਾਰ ਦਾਅਵੇ ਕਰਦੀ ਹੈ, ਪਰ ਦੂਜੇ ਪਾਸੇ ਆਹ ਦੇਖ ਲਓ ਹਾਲ ਕੀ ਹੈ। ਆਂਟੀ ਨੇ ਬੋਲਣਾ? ਹਾਂਜੀ ਆਂਟੀ,
ਬੋਲਣਾ ਪਊਗਾ ਜੀ ਸਾਰਿਆਂ ਨੂੰ।
ਆ ਜਾਓ ਆਂਟੀ।
ਬੋਲਦੇ ਭਾਬੀ, ਭਾਬੀ ਤੂੰ ਬੋਲ ਗਈ, ਤੂੰ ਬੋਲ ਵੀ ਤਿੰਨ ਮਹੀਨੇ ਹੋ ਗਏ ਪਾਣੀ ਆਉਂਦਾ ਹੀ ਨਹੀਂ ਆਪਣੇ।
ਹਾਂਜੀ ਹਾਂਜੀ। ਨਹੀਂ, ਕੀ ਨਾਮ ਆਂਟੀ ਜੀ? ਕੀ ਨਾਮ ਆਂਟੀ ਤੁਹਾਡਾ?
ਬਸੰਤੀ।
ਕਿੰਨੀ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਜ਼ਿਆਦਾ ਪਾਣੀ ਆਂਦਾ ਹੀ ਨਹੀਂ, ਮਹੀਨੇ ਤੋਂ ਉੱਤੇ ਹੋ ਗਿਆ ਪਾਣੀ। ਮਾੜਾ ਮੋਟਾ ਆਂਦਾ ਹੈਗਾ, ਉਹ ਵੀ ਜਮਾਂ ਹੀ ਮੋਟਰ ਮੋਟਰ ਵਾਲੇ ਚ ਹੋ ਜਾਂਦਾ।
ਹਾਂ,
ਦੂਜਿਆਂ ਦੇ ਤਾਂ ਜਮਾਂ ਹੀ ਨਹੀਂ ਆਂਦਾ, ਜਿਨ੍ਹਾਂ ਦੇ ਮੋਟਰਾਂ ਹੈ ਨਹੀਂ ਵਿਚਾਰਿਆਂ ਦੇ, ਉਹ ਤਾਂ ਜਮਾਂ ਹੀ ਉਹ ਪਾਣੀ ਬੰਨੀ ਜਮਾਂ ਹੀ ਤਰਸੀ ਜਾਂਦੇ। ਕੱਪੜੇ ਧੋਣੇ ਹਰੇਕ ਕੰਮ ਦੇ ਵਾਸਤੇ ਹੀ ਹੁੰਦਾ ਹੈਗਾ।
ਤੁਸੀਂ ਵੀ ਦੂਰੋਂ ਲੈ ਕੇ ਆਉਂਦੇ ਹੋ?
ਹੋਰ ਦੂਰੋਂ ਲੈ ਲੈ ਕੇ ਆਂਦੇ, ਜਵਾਕ ਭਰ ਭਰ ਕੇ ਲਿਆਂਦੇ ਹੈਗੇ ਸਾਡੇ।
ਹੋਰ
ਅਸੀਂ ਆਰਓ ਦਾ ਤਾਂ ਪੀਂਦੇ ਨੇ, ਟੂਟੀ ਦਾ ਹੀ ਪੀਂਦੇ ਹੈਗੇ।
ਕੰਮ ਤੇ ਜਾਣਗੇ ਜਵਾਕ, ਸਾਡੇ ਪਾਣੀ ਲਿਆ ਕੇ ਦੇਣ ਸਾਨੂੰ।
ਹੂੰ, ਠੀਕ ਹੈ, ਠੀਕ ਹੈ ਜੀ।
ਹਾਂਜੀ। ਠੀਕ।
ਚਲੋ ਅਫਸਰਾਂ ਨੂੰ ਇੱਕ ਅਫਸਰਾਂ ਨੂੰ ਇੱਕ ਬੇਨਤੀ ਹੈ, ਜੇ ਇੱਥੇ ਪਾਣੀ ਨਹੀਂ ਛੱਡਣਾ ਤਾਂ ਇੱਥੇ ਦੋ ਦਿਨ ਰਹਿ, ਦਸ ਦਿਨ ਰਹਿ ਕੇ ਆਓ ਇੱਥੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇੱਥੇ ਪਾਣੀ ਤੋਂ ਬਗੈਰ ਜ਼ਿੰਦਗੀ ਕਿਵੇਂ ਹੁੰਦੀ ਹੈ। ਦਸ ਕੁ ਦਿਨ ਇੱਥੇ ਅਫਸਰ ਜੇ ਰਹਿ ਕੇ ਜਾਣ, ਫਿਰ ਉਹਨਾਂ ਨੂੰ ਸਮਝ ਆ ਜਾਊਗੀ ਕਿ ਕਿੰਨਾ ਕੁ ਇੱਥੇ ਔਖਾ ਹੈ ਇੱਥੇ ਰਹਿਣਾ। ਤਾਂ ਜਾਂ ਫਿਰ ਇਹਨਾਂ ਦਾ ਹੱਲ ਕਰੇ। ਆਹ ਦੇਖੋ, ਖਾਲੀ ਬਾਲਟੀਆਂ ਲੈ ਕੇ ਵਿਚਾਰੇ
ਤ੍ਰਿਵੇਣੀ ਦੇ ਕਈ ਅਫਸਰ ਨੇ ਜੀ, ਕਹਿੰਦੇ ਜੀ ਉੱਚਾ ਪਾਣੀ ਨਹੀਂ ਚੜਦਾ, ਉਹ ਇਹ ਗੱਲ ਕਹਿੰਦੇ ਨੇ।
ਹੂੰ ਪਹਿਲਾਂ ਚੜ੍ਹਦਾ ਸੀਗਾ?
ਪਹਿਲਾਂ ਚੜਦਾ ਸੀ, ਉਹ ਕਹਿੰਦੇ ਪਹਿਲਾਂ ਡੇਲੀ ਪਾਣੀ ਆਉਂਦਾ ਸੀ, ਹੁਣ ਤਿੰਨ ਮਹੀਨਿਆਂ ਤੋਂ ਆ ਬਾਰਾਂ ਦਿਨਾਂ ਤੋਂ ਜ਼ਿਆਦਾ ਪ੍ਰੋਬਲਮ ਹੈ।
ਪਹਿਲਾਂ ਡੇਲੀ ਪਾਣੀ ਆਉਂਦਾ ਸੀਗਾ ਜੀ, ਹੁਣ ਤਿੰਨ ਮਹੀਨੇ ਤੋਂ ਦੁਖੀ ਕਰ ਰੱਖਿਆ ਪਾਣੀ ਨੂੰ।
ਉਹ ਕਹਿੰਦੇ ਜੀ ਉੱਚਾ ਥਾਂ ਵੀ ਤਾਂ ਨਹੀਂ ਚੜਦਾ। ਹੁਣ ਤੁਸੀਂ ਐ ਦੱਸੋ ਵੀ ਪਹਿਲਾਂ ਪਾਣੀ ਕਿੱਥੋਂ ਆਉਂਦਾ ਸੀਗਾ?
ਹੂੰ
ਪਹਿਲਾਂ ਪਾਣੀ ਸੀਗਾ ਜਿਹੜਾ ਉਹ ਕਿੱਥੋਂ ਆਉਂਦਾ ਸੀਗਾ? ਇੰਨਾ ਚਿਰ ਹੋ ਗਿਆ ਪਾਣੀ ਆਉਂਦਾ ਸੀ। ਹੁਣ ਉਹ ਕਹਿੰਦੇ ਆ ਜੀ ਥਾਂ ਉੱਚਾ ਜੀ, ਇਸ ਕਰਕੇ ਪਾਣੀ ਨਹੀਂ ਚੜਦਾ ਜੀ, ਇਸ ਕਰਕੇ ਪਾਣੀ ਨਹੀਂ ਚੜਦਾ ਜੀ। ਤੇ ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਪਹਿਲਾਂ ਪਾਣੀ ਸਟਾਰਟਿੰਗ ਤੋਂ ਹੀ ਆ ਰਿਹਾ ਸੀ ਤੇ ਅੱਜ ਪਾਣੀ ਕਿਉਂ ਨਹੀਂ ਆ ਰਿਹਾ ਜੀ? ਅੱਜ ਕਿਉਂ ਨਹੀਂ ਪਾਣੀ ਚੜਦਾ ਜੀ?
ਅੱਜ ਕਾਹਦੀ ਪ੍ਰੋਬਲਮ ਹੈ ਪਾਣੀ ਦੀ?
ਹੁਣ ਕੀ ਜੱਕ ਲਾ ਕੇ ਉੱਪਰ ਚੱਕ ਲੇਗਾ?
ਫਿਰ ਇਹੀ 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 ਕਰ ਸਕਦੇ ਆ ਜਾਂ ਅਸੀਂ ਨੀਵੇਂ ਥਾਂ ਜਾ ਕੇ ਬਹਿ ਜਾਂਦੇ ਹਾਂ।
ਹਾਂ, ਪਹਿਲਾਂ ਪਾਣੀ ਆਉਂਦਾ ਰਿਹਾ ਨਾਲੇ, ਪਹਿਲਾਂ ਕਦੇ ਕੋਈ ਪ੍ਰੋਬਲਮ ਨਹੀਂ ਆਈ ਇਹ ਜੀ।
ਦੇਖੋ ਜੀ, ਅਫਸਰ ਅਫਸਰ ਸਾਹਿਬਾਨ ਨੇ ਜਿੰਨੇ ਵੀ ਨੇ, ਦੇਖੋ ਪਾਣੀ ਸਭ ਨੂੰ ਚਾਹੀਦਾ ਜੇ ਚੱਲ ਰਿਹਾ ਤਾਂ ਠੀਕ ਹੈ। ਕਿਤੋਂ ਕਹਿੰਦੇ ਲੈਵਲ ਘੱਟ ਹੈ, ਕਿਤੋਂ ਵੱਧ ਹੈ। ਜਿਹੜੀ ਪਰੇਸ਼ਾਨੀ ਪ੍ਰਸ਼ਾਸਨ ਦੇ ਤੌਰ ਤੋਂ ਸ਼ੁਰੂ ਤੋਂ ਆ ਰਹੀ ਹੈ ਤਿੰਨ ਦਿਨ ਚਾਰ ਦਿਨ ਵਾਸਤੇ, ਉਹ 'ਚ ਅਸੀਂ ਸਹਿਮਤ ਹਾਂ। ਪਰ ਜੇ ਸਾਰੇ ਆਲ ਬਠਿੰਡੇ ਨੂੰ ਪਾਣੀ ਮਿਲ ਰਿਹਾ ਤਾਂ ਸਾਨੂੰ ਵੀ ਚਾਹੀਦਾ ਜੀ, ਉੱਥੇ ਸਾਡਾ ਵੀ ਹੱਕ ਬਣਦਾ ਜੀ। ਸਾਨੂੰ ਤਾਂ ਸਮਾਂ ਦੀ ਜ਼ਿਆਦਾ ਪ੍ਰੋਬਲਮ ਹੈ ਜੀ। ਸਾਡਾ ਥਾਂ ਉੱਚਾ, ਸਾਨੂੰ ਅੱਧਾ ਘੰਟਾ ਘੰਟਾ ਪਾਣੀ ਮਿਲ ਜੇ ਇੰਨਾ ਹੀ ਬਹੁਤ ਹੈ। ਸਾਨੂੰ ਇੱਕ ਘੰਟਾ ਸਪਲਾਈ ਮਿਲ ਜੇ, ਸਾਡੇ ਦਸ ਗਲੀਆਂ ਨੇ, ਅੱਠ ਗਲੀਆਂ ਨੇ ਟੋਟਲ, ਸਾਡਾ ਐ ਲਾ ਲਓ ਵੀ ਇੱਕ ਦਿਹਾੜੀ 'ਚ ਇੱਕ ਸਪਲਾਈ ਮਿਲ ਜੇ ਸਾਨੂੰ ਓਕੇ ਹੈ ਜੀ। ਅਸੀਂ ਇੱਥੋਂ ਤੱਕ ਵੀ ਸਹਿਮਤੀ ਬਣਾਈ ਹੋਈ ਹੈ ਉਹਨਾਂ ਨਾਲ ਵੀ ਸਾਨੂੰ ਇੱਕ ਟਾਈਮ ਦੀ ਸਪਲਾਈ ਦੇ ਦੋਗੇ ਅਸੀਂ ਤਾਂ ਵੀ ਓਕੇ। ਚੱਲਦਾ ਵੀ ਰਿਹਾ ਇੱਕ ਟਾਈਮ ਪਾਣੀ, ਸਾਨੂੰ ਦੋ ਟਾਈਮ ਪਾਣੀ ਨਹੀਂ ਮਿਲਦਾ ਸੀ, ਇੱਕ ਟਾਈਮ ਵੀ ਅਸੀਂ ਆਦਾ ਗੁਜ਼ਾਰਾ ਕੀਤਾ। ਪਰ ਹੁਣ ਤਾਂ ਤੁਸੀਂ ਇਹ ਲਾ ਲਓ ਵੀ ਬਿਲਕੁਲ ਹੀ ਇਹਨਾਂ ਨੇ ਹੱਦ ਹੀ ਕਰਤੀ ਜੀ। ਅੱਧਾ ਘੰਟਾ ਦਾ ਮੋਟਰ ਚਲਾਈ ਰੱਖੋ, ਮੋਟਰ ਸੜ ਜਾਂਦੀ ਹੈ ਜੀ। ਅੱਧੇ ਘੰਟੇ ਬਾਅਦ ਮੋਟਰ ਪਾਣੀ ਚੱਕਦੀ ਹੈ ਜੀ, ਉਦੋਂ ਮੁੜ ਕੇ ਮੋਟਰ ਸੜ ਜਾਂਦੀ ਹੈ।
ਆ ਪਾਣੀ ਤੋਂ ਬਗੈਰ ਸਰੂਗੀ ਮੋਟਰ? ਤਾਂ ਉਹਨਾਂ ਦੀ ਪਰੇਸ਼ਾਨੀ ਜਾਇਜ਼ ਹੈ ਲੋਕਾਂ ਦੀ। ਜੋਗੀ ਨਗਰ ਗ- ਟਿੱਬਾ, ਗਲੀ ਨੰਬਰ ਸਤਾਰਾਂ, ਟਿੱਬੇ ਵਾਲੀ ਗਲੀ ਟਿੱਬਾ, ਚੌਦਾਂ, ਜੋਗੀ ਨਗਰ ਟਿੱਬਾ, ਗਲੀ ਨੰਬਰ ਸਤਾਰਾਂ, ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਤਿੰਨ ਗਲੀਆਂ ਦੇ ਵਿੱਚ ਹੈ।
ਗਲੀ ਨੰਬਰ ਸਤਾਰਾਂ ਜੀ। ਹਾਂਜੀ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਹਾਂਜੀ, ਤਿੰਨ ਤਿੰਨ ਚਾਰ
ਤਿੰਨ ਚਾਰ ਗਲੀਆਂ
ਤਿੰਨ
ਗਲੀਆਂ।
ਜੀ ਇਹ ਸਾਰੀਆਂ।
ਚਾਰ ਗਲੀਆਂ ਲਗਾਤਾਰ ਹੀ ਦਿੱਕਤ ਹੈ ਇਹ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਫਸਰਾਂ ਤੱਕ ਪਹੁੰਚੇ, ਤਾਂ ਇਹਨਾਂ ਦੀ ਆਵਾਜ਼ ਆ ਜਿਹੜੀ ਅ, ਸੁਣੀ ਜਾਵੇ ਤੇ ਇਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਹੱਲ ਕੀਤੀ ਜਾਵੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ। ਅਫਸਰਾਂ ਨੂੰ ਕਹਿੰਦਾ ਵੀ ਇੱਥੇ ਰਹਿ ਕੇ ਆਓ।